23 ਸਤੰਬਰ ਦੇ ਕਿਸਾਨ ਦੋਸਤੋ, ਰੋਜ਼ ਦੀ ਤਰ੍ਹਾਂ ਜਿਹੜੇ ਰੇਟ ਲੈ ਕੇ ਹਾਜ਼ਰ ਹੋਏ ਆ। ਅੱਜ ਜਿਹੜੀਆਂ ਜਿਹੜੀਆਂ ਮੰਡੀਆਂ ਦੇ ਰੇਟ ਦੱਸਣੇ ਆ, ਤੁਹਾਡਾ ਵੀ ਵੀਡੀਓ ਦੇਖ ਕੇ ਜਿਹੜਾ ਮਨ ਹੈ ਇੱਕਦਮ ਜਿਹੜਾ ਪਰੇਸ਼ਾਨ ਜ਼ਰੂਰ ਹੋ ਜਾਣਾ, ਕਿਉਂਕਿ ਬਾਸਮਤੀ ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਉਛਾਲ ਦੇਖਣ ਨੂੰ ਆਇਆ ਸੀ, ਤੇਜ਼ੀ ਦੇਖਣ ਨੂੰ ਆਈ ਸੀ। 2-4 ਦਿਨਾਂ ਤੋਂ ਬਾਅਦ ਜਿਹੜੀ ਬਾਸਮਤੀ ਫਿਰ ਉਸੇ ਸਟੇਜ ਤੇ ਆ ਗਈ ਹੈ। ਇਸ ਦੇ ਪਿੱਛੇ ਕੀ ਕਾਰਨ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੇਟ ਰਹਿਣਗੇ, ਇਹਨਾਂ ਬਾਰੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਬਾਸਮਤੀ ਦਾ ਜਿਹੜੇ ਬਾਸਮਤੀ ਵਾਲੇ ਕਿਸਾਨ ਆ, ਇਸ ਵਾਰ ਜਿਹੜੇ ਕਾਫੀ ਫੋਨ ਕਾਲ ਵੀ ਆ ਰਹੀਆਂ, ਕਾਫੀ ਪਰੇਸ਼ਾਨੀ ਦੇ ਵਿੱਚ ਨਜ਼ਰ ਆ ਰਹੇ ਨੇ। ਕਿਸਾਨ ਭਰਾਵੋ, ਪਹਿਲਾਂ ਰੇਟ ਸ਼ੇਅਰ ਕਰਨ ਤੋਂ, ਸਾਂਝੇ ਕਰਨ ਤੋਂ ਪਹਿਲਾਂ ਆਪਾਂ ਜਿਹੜੇ ਤੁਹਾਡੇ ਨਾਲ ਦੋ ਚਾਰ ਜਿਹੜੀਆਂ ਗੱਲਾਂ ਕਰ ਲਈਏ। ਕਿਸਾਨ ਦੋਸਤੋ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਇਸ ਵਾਰ ਜਿਹੜੇ ਪੰਜਾਬ ਦੇ ਵਿੱਚ ਠੇਕੇ ਨੇ, ਲਗਭਗ ਭਾਰੀਆਂ ਜ਼ਮੀਨਾਂ ਦਾ ਜਿਹੜਾ ਠੇਕਾ 85,000 ਤੋਂ ਲੈ ਕੇ 90,000 ਦੇ ਕਰੀਬ ਹੈਗਾ ਤੇ ਕਈ ਪਿੰਡਾਂ ਦੇ ਵਿੱਚ ਚਵਾ ਚਵੀ ਜਿਹੜੀ ਚੱਲ ਰਹੀ ਹੈ। ਅਗਲੇ ਵਾਰ ਜਿਹੜੇ ਠੇਕੇ ਤੇ ਜ਼ਮੀਨਾਂ ਲੈਣ ਵਾਲੇ ਕਿਸਾਨਾਂ ਨੂੰ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਇਸ ਵਾਰ ਜਿਹੜੇ ਬਾਸਮਤੀ ਦੇ ਰੇਟਾਂ ਦਾ ਕੋਈ ਪਤਾ ਨਹੀਂ ਜੀ, ਤੁਹਾਡਾ ਜਿਹੜਾ ਖਰਚਾ ਵੀ ਹੋ ਸਕਦਾ ਨਾ ਮੁੜੇ। ਜਿਸ ਹਿਸਾਬ ਨਾਲ ਜਿਹੜੇ ਰੇਟ ਚੱਲ ਰਹੇ ਨੇ, ਸਿਰਫ 50,000 ਰੁਪਏ ਦੀ ਬਾਸਮਤੀ ਹੋ ਰਹੀ ਹੈ। 50,000 ਸਿਰਫ ਇੱਕ ਅੱਧੀ ਅੱਧੀ ਕਿਸ਼ਤ ਹੀ ਬਣਦੀ ਹੈ ਖਰਚਾ ਪਾ ਕੇ ਸਾਰਾ ਵਹਾਈ ਦਾ ਜੀ। ਤੇ ਕਿਸਾਨ ਪੰਜਾਬ ਹਰਿਆਣਾ ਦੇ ਬਹੁਤ ਚਿੰਤਤ ਨੇ ਤੇ ਇਸ ਵਾਰ ਜਿਹੜੇ ਕਿਸਾਨ ਠੇਕੇ ਤੇ ਜ਼ਮੀਨਾਂ ਲੈਂਦੇ ਆ, ਸੋਚ ਸਮਝ ਕੇ ਜਿਹੜਾ ਕਦਮ ਪੁੱਟਣ ਜੀ, ਸਮਾਂ ਬਹੁਤ ਜਿਹੜਾ ਮਾੜਾ ਚੱਲ ਰਿਹਾ। ਤੇ ਬਾਕੀ ਪਰਮਲ ਝੋਨੇ ਦਾ ਵੀ ਜਿਹੜੇ ਸ਼ੈਲਰ ਮਾਲਕਾਂ ਦਾ ਗੌਰਮੈਂਟ ਨਾਲ, ਪੰਜਾਬ ਸਰਕਾਰ ਨਾਲ ਜਿਹੜਾ ਰੌਲਾ ਚੱਲ ਰਿਹਾ, ਪਰਮਲ ਝੋਨਾ ਵੀ ਖਰੀਦਣ ਤੋਂ ਨੱਕ ਮਾਰ ਰਹੀ ਹੈ ਸ਼ੈਲਰ ਮਾਲਕ। ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਸ ਬਾਰੇ ਜਿਹੜੀ ਵਿਚਾਰ ਕੀਤੀ ਜਾਵੇ। ਸਾਲ ਤੋਂ ਜਿਹੜਾ ਫਾਰਮਰ ਆਪਦੀ ਫਸਲ ਮੰਡੀ ਦੇ ਵਿੱਚ ਲੈ ਕੇ ਆਉਂਦਾ ਤੇ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿਸਾਨ ਨੂੰ ਰੋਲਣਾ ਪੈ ਜੇ। ਲਓ ਜੀ, ਕੁਝ ਕੁ ਮੰਡੀਆਂ ਦੇ ਰੇਟ ਹੀ ਦੱਸਾਂਗੇ। ਮੇਰਾ ਦਿਲ ਨਹੀਂ ਕਰਦਾਗਾ ਵੀ ਜ਼ਿਆਦਾ ਮੰਡੀਆਂ ਦੇ ਰੇਟ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਇੱਕ ਵੀਡੀਓ ਮਜਬੂਰੀ ਹੈ, ਤੁਹਾਨੂੰ ਦੱਸਣਾ ਪਊਗਾ, ਕਿਉਂਕਿ ਫਿਰ ਫੋਨ ਕਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ। ਕੋਟਕਪੂਰਾ ਮੰਡੀ ਦੇ ਵਿੱਚ 2650 ਤੋਂ ਲੈ ਕੇ 2945 ਤੱਕ ਵਿਕਿਆ ਜੀ। ਟੋਹਾਣਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2875, ਕਰਨਾਲ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2800 ਰੁਪਏ ਹੈ ਜੀ। ਸਿਰਸਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 3075, ਕੋਸੀ ਕਲਾਂ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2750 ਰੁਪਏ, ਪਾਣੀਪਤ ਮੰਡੀ ਦੇ ਵਿੱਚ 1509 ਦਾ ਜਿਹੜਾ 2750, ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ 2750, ਮਿਲਕਪੁਰ ਮੰਡੀ ਦੇ ਵਿੱਚ 2650 ਨੂੰ, ਘਰੌੜਾ ਮੰਡੀ ਦੇ ਵਿੱਚ 2781 ਰੁਪਏ, ਕੈਂਥਲ ਮੰਡੀ ਦੇ ਵਿੱਚ 2781, ਪਿਹੋਵਾ ਦੇ ਵਿੱਚ 2800 ਰੁਪਏ, ਨਰੇਲਾ ਮੰਡੀ ਦੇ ਵਿੱਚ ਜਿਹੜਾ ਫਿਰ 2800, ਖੈਰ ਮੰਡੀ ਦੇ ਵਿੱਚ 2762 ਰੁਪਏ, ਘਨੌਰ ਮੰਡੀ ਦੇ ਵਿੱਚ 2751, ਸਮਾਲਖਾਂ ਮੰਡੀ ਦੇ ਵਿੱਚ ਜਿਹੜਾ 2765। ਕਿਸਾਨ ਵੀਰੋ, ਰੇਟ ਲਗਭਗ 3300 ਦੇ ਕਰੀਬ ਜਿਹੜਾ ਰੇਟ ਪਹੁੰਚ ਚੁੱਕਿਆ ਸੀ ਤੇ ਜਿਹੜਾ ਰੇਟ ਦੇ ਵਿੱਚ 450 ਰੁਪਏ ਦੇ ਕਰੀਬ ਜਿਹੜੀ ਗਿਰਾਵਟ ਦੇਖਣ ਨੂੰ ਮਿਲੀ ਹੈ। ਕਿਸਾਨਾਂ ਦਾ ਚਿੰਤਾ ਦਾ ਵਿਸ਼ਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।